ਅੱਜ ਕੱਲ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਚੰਮਨ ਲਾਲ ਸੋਰੀ ਅੱਜ ਸਵੇਰੇ ਸਵੇਰੇ ਤੁਹਾਡੇ ਨਾਲ ਕੀ ਵਾਰਦਾਤ ਹੋਈ ਉਹਦੇ ਬਾਰੇ ਦੱਸੋ ਥੋੜਾ ਜਿਹਾ ਸਾਨੂੰ ਮੈਂ ਭਵਾਨੀ ਨਗਰ ਤੋਂ ਐਸਪੀ ਸਕੂਲ ਬੱਚਿਆਂ ਨੂੰ ਛੱਡਣ ਗਿਆ ਸੀ ਐਸਪੀ ਸਕੂਲ ਕਿਹੜਾ ਜਿਹੜਾ ਚੰਦਪੁਨੀ ਰੋਡ ਤੇ ਆ ਚੰਦਪੁਨੀ ਰੋਡ ਤੇ ਜੀ ਉੱਥੋਂ ਵਾਪਸ ਵੇਲੇ ਆਂਦਾ ਪਿਆ ਸੀ ਤੇ ਬੈਕ ਨਾ ਮਦਾ ਜੰਦੇੜਾ ਮੁਸਲਮਾਨਾਂ ਦੇ ਕਬਰਾਂ ਸਾਹਮਣੇ ਗਲੀ ਮੋੜ ਜਿੱਥੇ ਇੱਕ ਬੰਦਾ ਖੜਾ ਸੀ ਉਹਨੇ ਮੈਨੂੰ ਹੱਥ ਦਿੱਤਾ ਤੇ ਮੈਂ ਰੁਕ ਗਿਆ ਨਹੀਂ ਮੈਂ ਅੱਗੇ ਆ ਗਿਆ ਅੱਗੇ ਆ ਕੇ ਕੋਈ ਦਿਨਾਨੀ ਸੀ ਨਾਲ ਬੱਚਾ ਚੱਕਿਆ ਸੀਗਾ ਉਹਨੇ ਮੇਰੇ ਮੂਰੇ ਮੋਟਰਸਾਈਕਲ ਆਦਾ ਕਹਿੰਦਾ ਸੀ ਇਹਨੇ ਜਾਣਿਆ ਮੈਂ ਕਿਹਾ ਯਾਰ ਮੈਂ ਨਹੀਂ ਜਾਣਦਾ ਜੋਂਦਾ ਕਿ ਜੈਨੂ ਮੈਨੂੰ ਜਾਣਦੇ ਤੋਂ ਮੈਂ ਆਪਣੇ ਕੰਮ ਕਹਿੰਦਾ ਬਾਬੇ ਆ ਭਲਾਣਾ ਢਿੰਗੜਾ ਉਹਨੇ ਗੱਲਾਂ ਬਾਤਾਂ ਲਾ ਲਿਆ ਮਗਰ ਉਹ ਵੀ ਨੱਠ ਕੇ ਆ ਗਿਆ ਪਤਾ ਨਹੀਂ ਸਾਲਿਆ ਨੇ ਕੀ ਕੀਤਾ ਮੰਡੀ ਮਰੀ ਹੋਲੇ ਅੱਕੜਾ ਵੀ ਖਾਂਦੇ ਕੋਈ ਕਰਦੇ ਟਾਇਰ ਤੇ ਗੱਲ ਇੱਥਿਆਂ ਨਹੀਂ ਮੰਡੀ ਜਿਹੜੀ ਸੀਗੀ ਕਾਦੀ ਸੀਗੀ ਤੁਹਾਡੀ 골ਡ ਦੀ ਸੋਨੇ ਦੀ ਸੀ ਕਿੰਨੇ ਗ੍ਰਾਮ ਦੀ ਸੀਗੀ 5-6 ਗ੍ਰਾਮ ਦੀ ਹੋਣੀ ਆ ਤੇ ਕੀ ਇਹਦੇ ਬਾਰੇ ਉਦੋਂ ਆਪਾਂ ਨੂੰ ਮੌਕੇ ਤੇ ਰੋਲਾ ਨਹੀਂ ਪਾਇਆ ਕੁਝ ਪਤਾ ਨਹੀਂ ਲੱਗਾ ਤੁਹਾਨੂੰ ਨਾ ਨਾ ਮੈਂ 15 20 ਮੰਡਾ ਮੈਨੂੰ ਪਤਾ ਲੱਗਾ ਮੈਂ ਤਾਂ ਫੇਰ ਬਾਅਦ 15 ਦੇ ਮੰਡਾ ਬਾਅਦ ਕਹਿੰਦਾ ਗਿਆ ਉਹਨਾਂ ਲੱਭਣ ਦੀ ਕੋਸ਼ਿਸ਼ ਕੀਤੀ ਗਿਆ ਮੈਂ ਆਪੇ ਮਗਰ ਪਵਾਨੀ ਉਧਰ ਸਰਸਵਾਰੇ ਗਿਆ ਉਧਰ ਸਾਰੇ ਅੰਦਰ ਗਿਆ ਕਿਤੇ ਨਹੀਂ ਲੱਭੇ ਮੈਂ ਜਾ ਕੇ ਆਜਵਾਲੇ ਜਾ ਗਿਆ ਉਧਰ ਮੈਂ ਸਾਲ ਮੋਟਰਸਾਈਕਲ ਤੇ ਮੇਰਾ ਮੋਟਰਸਾਈਕਲ ਤੇ ਤੇ ਕੀ ਇਹਦੇ ਬਾਰੇ ਆਪਾਂ ਪੁਲਿਸ ਨੂੰ ਸੂਚਿਤ ਕਰਤਾ ਨਾ ਤੇ ਕੋਈ ਆਸ-ਪਾਸੇ ਕੋਈ ਸੀਸੀਟੀਵੀ ਫੁਟੇਜ ਆਪਾਂ ਲੱਭੀ ਕੋਈ ਉਹ ਮੈਂ ਖਾਲ ਨੇ ਕਿ ਤੂੰ ਜਾ ਕੇ ਦੇ ਦੇ ਤੇ ਕੀ ਮੰਗ ਕਰਦੇ ਆਪਾਂ ਸਰਕਾਰ ਕੋਲ ਜਿੱਦਾਂ ਇਦਾਂ ਦੇ ਕੰਮ ਕਾਫੀ ਹੋ ਰਏ ਆ ਆ ਤੇਰੇ ਜੋ ਇਗਦਾਮ ਕਰ ਰਹੇ ਨੇ ਲਗਾ ਰਿਂਗਵਾਰੀ ਕਰਨ ਕੌਣ ਆ ਸਾਲੇ ਬੰਦੇ ਕੁੱਲੀਆਂ ਚੋਂ ਕਿੱਥੋਂ ਆ ਇਹ ਅਜੀ ਬਾਈ ਕੀ ਨਾਮ ਹੈ ਆਪਣਾ ਹਲੋ ਹਾਂਜੀ ਨਮਸਕਾਰ ਜੀ ਮੇਰਾ ਨਾਮ ਹੈਗਾ ਸੰਦੀਪ ਸੂਦ ਹੈ ਜੀ ਅੱਜ ਤੁਹਾਡੀ ਡੈਡੀ ਨਾਲ ਜਿਹੜੀ ਇੱਕ ਵਾਰਦਾਤ ਹੋਈ ਆ ਸਵੇਰੇ ਕੁਛ ਮੁੰਡੀ ਵਗੈਰਾ ਲਾ ਕੇ ਲੈ ਗਏ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਆਂ ਇਹਦੇ ਬਾਰੇ ਹੁਣ ਇਹਦਾ ਦੇਖੋ ਜੀ ਸਾਡੇ ਫਾਦਰ ਸਾਹਿਬ ਸੀਗੇ ਇਹ ਬੱਚਿਆਂ ਨੂੰ ਛੱਡ ਕੇ ਆ ਰਹੇ ਸੀ ਐਸਜੀ ਪਬਲਿਕ ਸਕੂਲ ਤੋਂ ਤੇ ਰਸਤੇ ਦੇ ਵਿੱਚ ਨਾ ਇਹਨਾਂ ਨੂੰ ਕਿਸੇ ਨੇ ਆਵਾਜ਼ ਮਾਰੀ ਇਹ ਪਹਿਲਾਂ ਰੁਕੇ ਇਹ ਕਹਿੰਦੇ ਇਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਕੱਲਾ ਇੱਕ ਬੰਦਾ ਸੀਗਾ ਤਾਂ ਉਹ ਕਹਿੰਦਾ ਪਿੱਛੇ ਤੁਹਾਡੇ ਕੋਈ ਵਾਕਵ ਆ ਰਹੇ ਤੁਹਾਡੇ ਵਾਕਵ ਆ ਦੇਖੋ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਤੇ ਜਿੱਦਾਂ ਦੱਸ ਰਹੇ ਹੈਗੇ ਆ ਕਿ ਇੱਕ ਲੇਡੀ ਸੀਗੀ ਇੱਕ ਬੱਚਾ ਸੀਗਾ ਤੇ ਨਾਲ ਇੱਕ ਜੈਂਟਸ ਸੀਗਾ ਤੇ ਇਹਨਾਂ ਨੂੰ ਉਹਨਾਂ ਨੇ ਪਤਾ ਨਹੀਂ ਕੀ ਹੁਣ ਦੇਖੋ ਸਵੇਰੇ ਸਵੇਰੇ ਦਾ ਟਾਈਮ ਹੁੰਦਾ ਆ ਬੰਦਾ ਹੁਣ ਬੱਚੇ ਛੱਡਦਾ ਆਂਦਾ ਬਜ਼ੁਰਗ ਬੰਦਾ ਹੈਗੇ ਆ ਤੇ ਉਹ ਮਤਲਬ ਇਹਦਾ ਫਰੈਸ਼ ਵੀ ਨਹੀਂ ਹੋ ਸਕਦਾ ਦਿਮਾਗ ਕਈ ਪਾਸੇ ਚੱਲਦਾ ਹੁੰਦਾ ਉਹਨਾਂ ਦਾ ਇਹਨਾਂ ਨੂੰ ਪਤਾ ਨਹੀਂ ਲੱਗਾ ਪਤਾ ਨਹੀਂ ਕੀ ਕਿਹਾ ਕਿ ਕਹਿੰਦੇ ਬਾਬੇ ਆ ਜੇ ਉਹ ਕਹਿੰਦੇ ਮੈਂ ਤਾਂ ਯਾਰ ਇਦਾਂ ਦੀ ਚੀਜ਼ਾਂ ਮੰਨਦਾ ਨਹੀਂ ਹੈਗਾ ਤੇ ਉਹਨਾਂ ਨੇ ਪਤਾ ਨਹੀਂ ਕੀ ਕੀਤਾ ਇਹਨਾਂ ਨੂੰ ਸਾਨੂੰ ਇਸ ਬਾਰੇ ਨਹੀਂ ਪਤਾ ਇਹਨਾਂ ਨੇ ਆਣਾ ਹੁੰਦੀ ਪਾਈ ਸੀ ਕੋਈ 6-7 ਗ੍ਰਾਮ ਦੀ ਹੋਏਗੀ 골ਡ ਦੀ ਅਸੀਂ ਮਨਾਵੀ ਕਰਦੇ ਰਹਿੰਦੇ ਇਹਨਾਂ ਨੂੰ ਕਿ ਤੁਸੀਂ ਨਾ ਪਾ ਕੇ ਘੁੰਮਿਆ ਕਰੋ ਚਲੋ ਉਹ ਬਜ਼ੁਰਗ ਬੰਦੇ ਕੀ ਕਹਿ ਸਕਦੇ ਪਰ ਇਹ ਇਹਨਾਂ ਨੇ ਪਤਨ ਮੁੰਦੀ ਇਹਨਾਂ ਨੇ ਖੋਲ ਕੇ ਕੋਈ ਪਤਨ ਕਾਗਜ਼ ਦਿੱਤਾ ਕਿਹਾ ਕੀਤਾ ਉਹਦੇ ਵਿੱਚ ਇਹਨਾਂ ਨੇ ਰੱਖ ਲਈ ਤੇ ਉਸ ਤੋਂ ਬਾਅਦ ਇਹਨਾਂ ਨੇ ਕੜਾ ਪਾਇਆ ਸੀਗਾ ਚਾਂਦੀ ਦਾ ਇਹਨੂੰ ਵੀ ਲਾਉਣ ਦੀ ਕੋਸ਼ਿਸ਼ ਕੀਤੀ ਹੈ ਨਾ ਤਦ ਤੱਕ ਫੇਰਾਂ ਨੂੰ ਥੋੜਾ ਜਿਹਾ ਅਹਿਸਾਸ ਹੀ ਹੋਇਆ ਕਿ ਮੇਰਾ ਕੁਝ ਗਲਤ ਹੋ ਰਿਹਾ ਆ ਤੇ ਜਦੋਂ ਇਹਨਾਂ ਨੂੰ ਹੋਸ਼ ਆਈ ਤੇ ਉਹ ਬੰਦੇ ਨਿਕਲ ਚੁੱਕੇ ਸੀਗੇ ਫੇਰ ਜਦੋਂ ਇਹਨਾਂ ਨੂੰ ਥੋੜਾ ਪਤਾ ਲੱਗਾ ਇਹ ਬਾਅਦ ਚੋਂ ਪਿੱਛੇ ਵੀ ਜਾ ਕੇ ਆਏ ਪਰ ਉਹ ਬੰਦੇ ਲੱਭੇ ਨਹੀਂ ਕਿੱਥੇ ਇਹ ਨਾਲ ਜਿਹੜਾ ਡਾਊਟ ਹੈਗਾ ਕਿ ਸ਼ਾਇਦ ਝੁੱਗੀਆਂ ਝੁੱਗੀਆਂ ਵਾਲੇ ਹੈਗੇ ਕੋਲ ਸਾਡ ਉਹ ਹੋ ਸਕਦੇ ਆ ਜਾਂ ਕੋਈ ਹੋਰ ਹੋ ਸਕਦਾ ਮਤਲਬ ਹਨਾ ਥੋੜਾ ਜਿਹਾ ਡਾਊਟ ਝੁੱਗੀਆਂ ਵੱਲ ਹੈਗਾ ਆ ਆਪਾਂ ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਅਸੀਂ ਤਾਂ ਇਹ ਹੀ ਕਰਦੇ ਸਾਡਾ ਤਾਂ ਜਿਹੜਾ ਨੁਕਸਾਨ ਹੋਇਆ ਸੋ ਹੋਇਆ ਹਨਾ ਕੱਲ ਨੂੰ ਹੋਰ ਵੀ ਕਾਫੀ ਮਤਲਬ ਉਥੇ ਜਾਂਦੇ ਆ ਬੱਚਿਆਂ ਨੂੰ ਛੱਡਣ ਜਾਂਦੇ ਆ ਕੁਝ ਹੋਰ ਕਰਦੇ ਆ ਬਜ਼ੁਰਗ ਚਲੋ ਇਹ ਤਾਂ ਚਲੋ ਆਪਣਾ 골ਡ ਦਾ ਨੁਕਸਾਨ ਹੋਇਆ ਜਾਂ ਵੈਸੇ ਹਨਾ ਕੋਈ ਕੋਈ ਹਥਿਆਰ ਨਹੀਂ ਸੀਗਾ ਉਹਨਾਂ ਤੋਂ ਕੁਝ ਮਾਰ ਨਹੀਂ ਦਿੱਤਾ ਜਾਦਾ ਤੱਕ ਹੁਣ ਕੋਈ ਕਈ ਬੰਦੇ ਜਾ ਰਹੇ ਆ ਹੁਣ ਕਈ ਆ ਨਾ ਇਦਾਂ ਦੀ ਕੋਈ ਵਾਰਦਾਤ ਹੋ ਜਾਵੇ ਅਸੀਂ ਤਾਂ ਇਹੀ ਕਹਿੰਦੇ ਕਿ ਉੱਥੇ ਜਾ ਕੇ ਕਦਾ ਨਾਕਾ ਲੱਗਾ ਹੋਵੇ ਸਵੇਰੇ ਸਵੇਰੇ ਕੋਈ ਬੱਚਾ ਛੱਡਣ ਜਾ ਰਿਹਾ ਕੋਚੇ ਨਾ ਦੇਖੇਨ ਉੱਥੇ ਕੀ ਹੈ ਕੀ ਨਹੀਂ ਹੈਗਾ ਬਾਕੀ ਜੋ ਹੁਣ 골ਡ ਚੱਲ ਗਿਆ ਉਹ ਤਾਂ ਹੁਣ ਮਿਲਣਾ ਤਾਂ ਤੁਹਾਨੂੰ ਪਤਾ ਹੀ ਆ ਜੀ ਹਾਂਜੀ ਬੀਪਲ ਜੀ ਤੁਹਾਡਾ ਕੀ ਕਹਿਣਾ ਹੈ ਇਹਦੇ ਬਾਰੇ ਭਾਜੀ ਜੋ ਸਵੇਰੇ ਸਵੇਰੇ ਇਹਨਾਂ ਨਾਲ ਹੋਇਆ ਆ ਕੰਮ ਬਹੁਤ ਨਿੰਦਾਯੋਗ ਆ ਇਹ ਤੁਸੀਂ ਦੇਖੋ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਆ ਆਪਣਾ ਤਾਂ ਚਲੋ ਇਹਨਾਂ ਦਾ ਕੰਮਕਾਰ ਹੈਗਾ ਆ ਇਹ ਬਬੀ ਬਜ਼ੁਰਗੀ ਹੁੰਦੇ ਆ ਜਿਹੜਾ ਇਹਨਾਂ ਨੇ ਛੱਡਣ ਜਾਣਾ ਆ ਬੱਚਿਆਂ ਨੂੰ ਤੇ ਜਦੋਂ ਤੁਸੀਂ ਦੇਖੋ ਇਹ ਵਾਪਸੀ ਆਂਦੇ ਪਏ ਆ ਇਹਨਾਂ ਨਾਲ ਕਿੱਦਾਂ ਦੀ ਹਰਕਤ ਹੋਈ ਆ ਔਰ ਮੇਰੀ ਸਮਝ ਇਹ ਕਹਿੰਦੀ ਕਿ ਇਹਨਾਂ ਦੀ ਇਹ ਗੈਂਗ ਹੀ ਆ ਇਹ ਵਿਦਆਊਟ ਗੈਂਗ ਤੋਂ ਬਿਨਾ ਔਰ ਕੋਈ ਇਹਨਾਂ ਦੀ ਮਤਲਬ ਤੁਹਾਨੂੰ ਕਿਸ ਤਰ੍ਹਾਂ ਸਮਝਾਈਏ ਕਿ ਬਹੁਤ ਵੱਡੀ ਇਹਨਾਂ ਦੀ ਚੈਨ ਆ ਇਹ ਚੈਨ ਮੁਤਾਬਕ ਹੀ ਚੱਲਦੇ ਆ ਇਹ ਬਜ਼ੁਰਗਾਂ ਨੂੰ ਟਾਰਗੇਟ ਕਰਦੇ ਆ ਔਰ ਲੀਡੀਜ਼ ਨੂੰ ਜ਼ਿਆਦਾ ਟਾਰਗੇਟ ਕਰਦੇ ਆ ਮੇਰਾ ਤਾਂ ਮੈਂ ਕਹਿਣਾ ਇਹੀ ਆ ਕਿ ਪੁਲਿਸ ਪ੍ਰਸ਼ਾਸਨ ਨੂੰ ਕਿ ਇਦਾਂ ਦੇ ਬੰਦਿਆਂ ਨੂੰ ਚੰਗੀ ਤਰ੍ਹਾਂ ਨਾਥੇ ਪਾਈ ਜਾਵੇ ਕਿ ਜਿਹੜੇ ਪ੍ਰੋਪਰ ਇਦਿਆਂ ਦੀ ਮਤਲਬ ਇਹਨਾਂ ਨਾਲ ਪਿਆਰ ਕੀਤਾ ਜਾਵੇ ਸਿੱਧੀ ਜਿਹੜੀ ਗੱਲ ਆ ਕਿ ਮੁੜ ਕੇ ਇਦਾਂ ਦਾ ਕੰਮ ਬਜ਼ੁਰਗਾ ਦੇ ਨਾਲ ਕਿਸੇ ਭੈਣਾਂ ਦੇ ਨਾਲ ਨਾ ਕੀਤਾ ਜਾਵੇ